ਇੱਕ ਇਨਫੋਰਮੇਸ਼ਨ ਦੇਣੀ ਤੀ ਵੀਰ ਯਾਰ, ਕੱਲ੍ਹ ਕੇ ਕਬੱਡੀ ਟੂਰਨਾਮੈਂਟ ਕੀ ਵੀ। ਆਪਾਂ ਜਿਹੜਾ ਕੱਲ੍ਹ ਕਾ ਕਬੱਡੀ ਟੂਰਨਾਮੈਂਟ ਕਰਾ ਰਹੇ ਤੇ ਉਸਕੀ ਪੂਰੀ ਤਿਆਰੀ ਕਰੀ ਵੀ ਤੀ ਵੀਰ ਆਪਾਂ ਨੇ ਸਾਰੀ। ਤੇ ਕੱਲ੍ਹ ਨੂੰ ਜਿਹੜੀ ਅੱਜ ਕੋਰਟ ਨੇ ਆਪਣੇ ਨਾਲ ਕਿਆ ਕਰਿਆ ਵੀ ਆਪਾਂ ਦੀ 24 ਤਰੀਕ ਦੀ ਪਰਮਿਸ਼ਨ ਚਾਹੀਦੀ ਸੀ, ਆਪਾਂ ਨੂੰ ਕੋਰਟ ਨੇ 27 ਤਰੀਕ ਦੀ ਪਰਮਿਸ਼ਨ ਦੇ ਦਿੱਤੀ, ਜਦ ਕਿ ਆਪਾਂ ਨੂੰ ਕਰਾਉਣਾ ਸੀ ਕੱਲ੍ਹ ਨੂੰ, ਸਾਰੀ ਅਰੇਂਜਮੈਂਟ ਕੀਤੀ ਹੋਈ ਸੀ। ਲੋਕ ਕੀ ਕਹਿੰਦੇ ਆ ਵੀ ਦੇਸ਼ ਆਜ਼ਾਦ ਹੈ, ਮੈਂ ਕਹਿੰਦਾ ਵੀ ਦੇਸ਼ ਗੁਲਾਮ ਹੈ ਬਾਈ। ਇਸ ਤੋਂ ਵੱਡੀ ਗੁਲਾਮੀ ਕੀ ਚਾਹੀਦੀ ਹੈ, ਦੱਸੋ? ਇੱਕ ਪਾਸੇ ਤਾਂ ਕਬੱਡੀ ਨੂੰ ਮਾਂ ਦਾ ਦਰਜਾ ਦੀ ਜਾਂਦੇ ਆ ਵੀ ਕਬੱਡੀ ਸਾਡੀ ਮਾਂ ਹੈ, ਠੀਕ ਹੈ। ਉਹ ਇੱਕ ਪਾਸੇ ਸਰਕਾਰ ਉਸ ਨੂੰ ਰੋਕਣ ਤੇ ਖੜ ਗਈ ਵੀ ਅਸੀਂ ਕਬੱਡੀ ਕੱਪ ਨਹੀਂ ਹੋਣ ਦੇਣਾ। ਆਹ ਗੱਲ ਤਾਂ ਕਲੀਅਰ ਹੈ ਵੀ ਚਲੋ ਅਸੀਂ 24 ਤਰੀਕ ਨੂੰ ਨਹੀਂ ਕਰਾ ਸਕਦੇ, ਪਰ ਕਬੱਡੀ ਕੱਪ ਜ਼ਰੂਰ ਹੋਏਗਾ ਮੁਕੰਦਪੁਰ। ਪਰ ਅੱਜ ਅਸੀਂ ਥੋੜ੍ਹੇ ਦਿਨਾਂ 'ਚ ਦੁਬਾਰੇ ਡੇਟ ਅਨਾਉਂਸ ਕਰਾਂਗੇ ਵੀਰ। ਇਹਨਾਂ ਦੀ ਜਿਹੜੇ ਬੰਦੇ ਨਾਲ ਜੋੜ ਲਾਇਆ, ਜਿੰਨਾ ਮਰਜ਼ੀ ਜੋੜ ਲਾ ਲਓ, ਇੱਕ ਵਾਰੀ ਕੈਂਸਲ ਕਰਾ ਲਓ, ਦੋ ਵਾਰੀ ਕਰਾ ਲਓ, ਅਸੀਂ ਟੂਰਨਾਮੈਂਟ ਮੁਕੰਦਪੁਰ ਕਰਾ ਕੇ ਹੀ ਛੱਡਾਂਗੇ। ਹਰ ਇੱਕ ਦੇ ਜੋੜ ਨਾਲ ਟੂਰਨਾਮੈਂਟ ਕਰਾਵਾਂਗੇ। ਸਾਰੇ ਭਾਈਆਂ ਨੂੰ ਰਾਮ ਰਾਮ।
ਆਪਣਾ ਲਾ ਲਓ, ਪਹਿਲਾਂ ਵੀ ਲਾਉਂਦੇ ਆਏ, ਇਬ ਵੀ ਲਾ ਲਓ ਆਪਣਾ ਜੋੜ।
ਪਹਿਲਾਂ ਵੀ ਬਥੇਰੇ ਜੋੜ ਲਾਏ ਆ ਟੂਰਨਾਮੈਂਟ ਰੋਕਣ 'ਚ।
ਅਰ ਇਬ ਸੱਪ ਹੋਰ ਵੱਡੇ ਲਿਕੜਾਂਗੇ, ਪਹਿਲਾਂ ਤੋਂ ਘੱਟ।